Welcome ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਉਣੇ ਨੇ ਸੈਕਿੰਡ ਹੈਂਡ ਟਰੈਕਟਰ। ਹਾਲੈਂਡ ਵੀ ਹੈਗਾ, ਅੱਠ ਸੌ ਪਚਵੰਜਾ ਵੀ ਹੈਗਾ, ਸੋਨਾਲੀਕਾ ਵੀ ਹੈਗਾ। ਟਰੈਕਟਰ ਬਾਈ ਸਾਰੇ ਵਧੀਆ ਨੇ, ਵੀਡੀਓ ਨੂੰ ਦੇਖਿਓ ਫੁੱਲ। ਤੇ ਬਾਕੀ ਅੱਜ ਦੋ ਚਾਰ ਸੌਦੇ ਵੀ ਕਰਕੇ ਆਉਣੇ ਨੇ ਉਸ ਏਰੀਏ ਦੇ ਵਿੱਚ, ਉਹ ਵੀ ਆਪਾਂ ਕਰਕੇ ਆਵਾਂਗੇ। ਤੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਤੇ ਬਾਕੀ ਵੀਰੇ ਤੇ ਸਬਸਿਡੀਆਂ ਬਾਰੇ ਵੀ ਬਾਈ ਆਪਾਂ ਜਾਣਕਾਰੀ ਦਿੰਦੇ ਰਹਾਂਗੇ। ਸਬਸਿਡੀ ਹਜੇ ਬਾਈ ਵੀਰ ਪੁੱਛ ਰਿਹਾ ਸਬਸਿਡੀ ਆ ਗਈ, ਹਲੇ ਕਿਸੇ ਵੀ ਚੀਜ਼ ਤੇ ਸਬਸਿਡੀ ਆਈ ਨਹੀਂ ਹੈਗੀ। ਜਦੋਂ ਆ ਗਈ ਆਪਾਂ ਉਦੋਂ ਹੀ ਸਬਸਿਡੀ ਆਪਣਾ ਵੀਡੀਓ ਅਪਲੋਡ ਕਰ ਦਾਂਗੇ ਵੀ ਆਹ ਚੀਜ਼ ਤੇ ਸਬਸਿਡੀ ਆ ਗਈ, ਇੰਨੇ ਪਰਸੈਂਟ ਆ ਗਈ ਤੇ ਐਦਾਂ ਸਬਸਿਡੀ ਭਰਨੀ ਹੈ, ਸਾਰੀ ਜਾਣਕਾਰੀ ਦਵਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ। ਲਓ ਜੀ, ਸਾਡੇ ਵਾਲਾ ਬੰਦਾ ਵੀ ਅੱਜ ਲਵਾ ਲਿਆ ਕਹਿੰਦੇ ਫਾਈਬਰ ਵਾਲੀ ਛਤਰੀ। ਹਾਂ ਫਿਰ ਕਿੱਥੋਂ ਸਮਰਾਲੇ ਲਵਾ ਕੇ ਲੈ ਕੇ ਆਇਆ? ਲਓ ਜੀ, ਬਾਕੀ ਆ ਥੱਲੇ ਪੈਰਾਂ ਪੂਰਾਂ 'ਚ ਵੀ ਬਾਈ ਵਿਛਾ ਲਿਆ ਆ ਕੱਪੜਾ ਜਿਹਾ ਇਹ। ਤੇ ਬਾਕੀ ਆਹ ਛਤਰੀ ਅੱਜ ਲਵਾ ਕੇ ਲੈ ਕੇ ਆਇਆ ਉੱਥੋਂ ਸਮਰਾਲੇ ਤੋਂ ਜੀ ਜਾ ਕੇ। ਤੇ ਲਾਈਟ ਹੋ ਗਿਆ ਥੋੜਾ ਜਿਹਾ ਲੇਟ ਤਾਂ ਹੋ ਗਿਆ, ਕਹਿੰਦੇ ਲਾਈਟ ਨਹੀਂ ਸੀਗੀ। ਤੇ ਬਾਕੀ ਫਿਟਿੰਗ ਫੂਟਿੰਗ ਬਾਈ ਬਾਈ ਉਹਨਾਂ ਨੇ ਵਧੀਆ ਕਰੀ ਹੈ ਫਾਈਬਰ ਦੀ। ਤੇ ਹੁਣ ਇਹ ਤੇ ਕਹਿੰਦਾ ਮਿਊਜ਼ਿਕ ਸਿਸਟਮ ਵੀ ਲਵਾ ਕੇ ਲੈ ਕੇ ਆਉਣਾ, ਤੇ ਉਹ ਵੀ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਲਗਵਾ ਕੇ ਲੈ ਕੇ ਆਵਾਂਗੇ ਇਹਦੇ ਤੇ। ਤੇ ਬਾਰਾਂ ਹਜ਼ਾਰ ਰੁਪਏ ਦੀ ਬਾਈ ਇਹ ਫਾਈਬਰ ਵਾਲੀ ਛਤਰੀ ਜਿਹੜੀ ਉਹਨਾਂ ਨੇ ਲਾਈ ਆ ਸਮਰਾਲੇ ਤੋਂ। ਤੇ ਫਿਟਿੰਗ ਫੂਟਿੰਗ ਬਾਈ ਉਹਨਾਂ ਨੇ ਪੂਰੀ ਵਧੀਆ ਕਰੀ ਆ। ਤੇ ਬਾਕੀ ਹੁਣ ਦੇਖਦੇ ਆ ਮਿਊਜ਼ਿਕ ਸਿਸਟਮ ਕਿੱਥੋਂ ਲਵਾ ਕੇ ਲੈ ਕੇ ਆਉਂਦੇ ਆ, ਕਿਹੜਾ ਵਧੀਆ। ਤੇ ਜਾਣੀ ਵੱਡੀ ਪੇਟੀ ਨਹੀਂ ਲਵਾਉਣੀ ਹੈਗੀ, ਕਿਉਂਕਿ ਫਿਰ ਕੰਮ ਕਰਨ ਨੂੰ ਬਾਈ ਬਹੁਤ ਔਖਾ ਹੁੰਦਾ ਵਾ, ਕਿਉਂਕਿ ਮੇਲੇ ਮੂਲੇ ਤੇ ਵੀ ਕਿਤੇ ਲੈ ਕੇ ਜਾਣਾ ਹੁੰਦਾ ਤਾਂ ਵੀ ਬਹੁਤ ਔਖਾ। ਲੰਬੀ ਪੇਟੀ ਲਵਾਵਾਂਗੇ, ਕਿਹੜੀ ਛੋਟੀ ਲੱਗਦੀ ਆ, ਆਂਡਾਕਾਰ ਜੇ ਸਪੀਕਰ ਜੇ ਲਾ ਕੇ ਜਿਹੜੀ ਛੋਟੀ ਲੱਗਦੀ ਆ ਨਾ, ਉਹ ਲਵਾਵਾਂਗੇ ਜੀ, ਉਹਦੇ ਨਾਲ ਫਿਰ ਸੈੱਟ ਰਹਿੰਦਾ ਕੰਮ ਇਹਦਾ। ਲਓ ਬਾਈ ਜੀ, ਅੱਜ ਬਾਈ ਅਸੀਂ ਪਹੁੰਚੇ ਹੋਏ ਸੀ ਰੋਪੜ ਸਵਰਾਜ ਵਾਲਿਆਂ ਦੇ। ਤੇ ਇਹਨਾਂ ਬਾਈ ਉਹਨਾਂ ਕੋਲ ਸੈਕਿੰਡ ਹੈਂਡ ਟਰੈਕਟਰ ਖੜੇ ਨੇ ਕੁਛ ਕੁ, ਉਹਨਾਂ ਬਾਰੇ ਬਾਈ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਕੀ ਮਾਡਲ ਆ, ਕੀ ਪ੍ਰਾਈਸ ਆ। ਤੇ ਪਹਿਲਾਂ ਪਰਲੇ ਪਾਸਿਓਂ ਸ਼ੁਰੂ ਕਰ ਲੈਂਦੇ ਆ ਜੀ, ਸਵਰਾਜ ਤੋਂ ਜੀ। ਸਵਰਾਜ ਹੈਗਾ ਬਾਈ ਜੀ ਇਹਨਾਂ ਕੋਲ ਸੱਤ ਸੌ ਪੈਂਤੀ ਤੇ ਚਾਰ ਸਟਾਰ ਟਰੈਕਟਰ ਆ ਜੀ। ਤੇ ਟਰੈਕਟਰ ਪੂਰਾ ਬਿਲਕੁਲ ਸਾਫ਼ ਆ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਸਵਰਾਜ ਜਿਹੜਾ ਸੱਤ ਸੌ ਪੈਂਤੀ ਦਾ ਮਾਡਲ ਆ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਆ ਬਾਈ ਜੀ ਇਹ। ਪਾਵਰ ਸਟੀਅਰਿੰਗ ਆ ਜੀ। ਬਾਕੀ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਰੰਗ ਵੀ ਪੂਰਾ ਓਰੀਜਨਲ ਆ ਜੀ। ਤੇ ਬਾਕੀ ਮਡਗਾਰਡ ਦਿਖਾ ਦਈਏ ਤੁਹਾਨੂੰ, ਆ ਦੇਖੋ ਸਾਫ਼ ਆ।
ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਆ ਜੀ ਸਵਰਾਜ ਸੱਤ ਸੌ ਪੈਂਤੀ। ਤੇ ਬਾਕੀ ਹੁਣ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਬਾਈ ਜੀ, ਇਹਦੀ ਤਿੰਨ ਲੱਖ ਸੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਆ। ਤਿੰਨ ਲੱਖ ਸੱਤਰ ਹਜ਼ਾਰ ਰੁਪਿਆ ਜਿਹੜੀ ਸੱਤ ਸੌ ਪੈਂਤੀ ਸਵਰਾਜ ਦੀ ਬਾਈ ਜੀ ਡਿਮਾਂਡ ਆ ਜੀ। ਬਾਕੀ ਮੌਕੇ ਤੇ ਕਹਿੰਦੇ ਸੌਦਾ ਕਰਨ ਲੱਗੇ ਘੱਟ ਵੱਧ ਹੋ ਜਾਊਗਾ। ਤੇ ਉਸ ਤੋਂ ਬਾਅਦ ਜਿਹੜਾ ਟਰੈਕਟਰ ਬਾਈ ਉਹਨਾਂ ਕੋਲ ਖੜਾ, ਸੋਨਾਲੀਕਾ ਖੜਾ ਜੀ ਡੀ I ਪੰਜਾਹ ਆਰ ਐਕਸ। ਤੇ ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਬਾਈ ਹੈਗਾ ਇਹਦਾ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਜੀ ਸੋਨਾਲੀਕਾ ਪੰਜਾਹ। ਪਾਵਰ ਸਟੀਅਰਿੰਗ ਆ ਜੀ। ਟਰੈਕਟਰ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਤੇ ਟਰੈਕਟਰ ਇਹਦਾ ਬਾਈ ਹੈਗਾ ਹਾਈ ਲੋ ਮੀਡੀਅਮ ਦੇ ਵਿੱਚ, ਤਿੰਨ ਸਪੀਡਾਂ 'ਚ ਟਰੈਕਟਰ ਆ ਜੀ ਇਹ, ਹਾਈ ਲੋ ਮੀਡੀਅਮ 'ਚ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਚੌਦਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ ਤੇ ਟਾਇਰ ਬਿਲਕੁਲ ਸਾਫ਼ ਖੜੇ ਨੇ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਸੱਤ ਪੰਜਾਹ ਸੋਲਾਂ ਦੇ ਬਾਈ ਇਹਦੇ ਫਰੰਟ ਵਾਲੇ ਟਾਇਰ ਹੁੰਦੇ ਨੇ ਸੋਨਾਲੀਕਾ ਦੇ। ਤੇ ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ ਤੇਈ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਬਾਈ ਜੀ ਸੋਨਾਲੀਕਾ ਡੀ I ਪੰਜਾਹ ਆਰ ਐਕਸ। ਤੇ ਬਾਕੀ ਹੁਣ ਬਾਈ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਦਿਖਾ ਦਿੰਨੇ ਆ। ਕਈ ਵਾਰ ਸੋਚਦੇ ਹੁੰਦੇ ਨੇ ਵੀਰ ਵੀ ਟਰਾਲੀ ਤੇ ਨਾ ਚੱਲਿਆ ਹੋਵੇ ਜ਼ਿਆਦਾ, ਤੇ ਜ਼ਿਮੀਦਾਰ ਦੀ ਚੱਲਿਆ ਹੋਇਆ ਬਾਈ, ਟਰਾਲੀ ਟਰੂਲੀ ਦਾ ਕੋਈ ਇੰਨਾ ਖਾਸ ਚੱਲਿਆ ਨਹੀਂ ਹੋਇਆ। ਬਾਕੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਬਾਕੀ ਜੇ ਬਾਈ ਇਹਦੇ ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ ਜੀ ਸੋਨਾਲੀਕਾ ਦੀ, ਦੋ ਹਜ਼ਾਰ ਤੇਈ ਮਾਡਲ ਆ ਤੇ ਡਿਮਾਂਡ ਬਾਈ ਇਹਦੀ ਵੀਰ ਉਹਨਾਂ ਨੇ ਕਰੀ ਆ ਪੰਜ ਲੱਖ ਅੱਸੀ ਹਜ਼ਾਰ ਰੁਪਈਆ। ਪੰਜ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਮੌਕੇ ਤੇ ਵੀਰ ਹੋਣੀ ਕਹਿੰਦੇ ਘੱਟ ਵੱਧ ਹੋ ਜਾਊਗਾ ਜੀ। ਤੇ ਉਹ ਤੋਂ ਬਾਅਦ ਬਾਈ ਉਹਨਾਂ ਕੋਲ ਆ ਜਾਂਦਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ ਸਵਰਾਜ ਦੀ, ਤਾਂ ਇਹ ਵੀ ਬਾਈ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਜੀ ਸਵਰਾਜ। ਤੇ ਸਾਰਾ ਕੁਝ ਬਾਈ ਨਾਲ ਦਾ ਹੀ ਆ, ਟਾਇਰ ਟੂਰ, ਪਾਵਰ ਸਟੀਅਰਿੰਗ ਆ ਜੀ ਤੇ ਪੰਜ ਸਟਾਰ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ। ਸੋਲਾਂ ਨੌ ਅਠਾਈ ਦੇ ਬਾਈ ਮਗਰਲੇ ਟਾਇਰ ਨੇ ਜੀ ਤੇ ਸੱਤ ਪੰਜਾਹ ਸੋਲਾਂ ਦੇ ਇਹਦੇ ਮੂੰਹ ਸੱਤ ਪੰਜਾਹ ਸੋਲਾਂ ਦੇ ਮੂਹਰਲੇ ਨੇ ਜੀ। ਤੇ ਬਾਕੀ ਬੰਪਰ ਲਵਾਇਆ ਹੋਇਆ ਘੋੜੇ ਵਾਲਾ, ਜਿਹਨੂੰ ਆਪਾਂ ਮਾਲਪੁਰ ਵਾਲਾ ਬੰਪਰ ਕਹਿੰਦੇ ਆ। ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਫਾਈਬਰ ਵਾਲੀ ਬਾਈ ਛਤਰੀ ਲੱਗੀ ਹੋਈ ਹੈ ਨਾਲ। ਤੇ ਇਹ ਹੈਗਾ ਟੂ ਸਪੀਡ ਦੇ ਵਿੱਚ, ਇਹ ਟੂ ਸਪੀਡ 'ਚ ਟਰੈਕਟਰ ਹੈ ਜੀ ਸਵਰਾਜ ਅੱਠ ਸੌ ਪਚਵੰਜਾ। ਜੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਤੇਈ, ਸੈਂਟਰ ਗੇਅਰ ਟਰੈਕਟਰ ਹੈ ਜੀ।
ਕੋਈ ਡੰਡਾ ਸਰੀਆ ਦੇ ਲੈ, ਪੱਤੀ ਦੇ ਲੈ।
ਤੇ ਟਰੈਕਟਰ ਬਿਲਕੁਲ ਨਵੀਂ ਹਾਲਤ 'ਚ ਖੜਾ, ਬਿਲਕੁਲ ਸਾਫ਼ ਕੰਡੀਸ਼ਨ 'ਚ ਬਾਈ ਟਰੈਕਟਰ ਖੜਾ ਸਵਰਾਜ। ਤੇ ਜੇ ਆਪਾਂ ਬਾਈ ਇਹਦੀ ਗੱਲ ਕਰੀਏ ਤਾਂ ਡਿਮਾਂਡ ਦੀ, ਇਹਦੀ ਡਿਮਾਂਡ ਬਾਈ ਹੈਗੀ ਆ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਸਵਰਾਜ ਦੀ।
ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਸਵਰਾਜ ਦੀ ਡਿਮਾਂਡ ਆ ਬਾਈ ਜੀ। ਕਿਸੇ ਨੂੰ ਵੀ ਬਾਈ ਟਰੈਕਟਰ ਚਾਹੀਦਾ ਹੈ ਤਾਂ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਸਵਰਾਜ ਪੰਜ ਸਟਾਰ ਤੇ ਪੂਰਾ ਬਿਲਕੁਲ ਨਵੀਂ ਹਾਲਤ ਦੇ ਵਿੱਚ ਹੀ ਖੜਾ ਬਾਈ, ਸਾਫ ਕੰਡੀਸ਼ਨ ਚ ਬਿਲਕੁਲ, ਦੋ ਹਜ਼ਾਰ ਤੇਈ ਮਾਡਲ। ਤੇ ਉਸ ਤੋਂ ਬਾਅਦ ਜਿਹੜਾ ਬਾਈ ਉਹਨਾਂ ਕੋਲ ਆ ਜਾਂਦਾ ਹਾਲੈਂਡ, ਜਿਹਨੂੰ ਨੀਲਾ ਘੋੜਾ ਵੀ ਕਹਿ ਦਿੰਦੇ ਆ। ਤੇ ਹਾਲੈਂਡ ਹੈਗਾ ਵੀ ਛੱਤੀ ਤੀਹ ਸੁਪਰ ਪਲੱਸ ਆ ਬਾਈ ਜੀ, ਮਾਈਕੋ ਪੰਪ ਦੇ ਵਿੱਚ। ਮਾਈਕੋ ਪੰਪ ਚ ਆਪਾਂ ਕਹਿ ਲਈਏ ਦੇਸੀ ਭਾਸ਼ਾ 'ਚ ਜਿਹੜਾ ਕਹਿੰਦੇ ਖਿੱਚ ਕੇ ਬੰਦ ਹੁੰਦਾ ਟਰੈਕਟਰ, ਉਹ ਚੀਜ਼ ਹੈ। ਤੇ ਬਿਲਕੁਲ ਸਾਫ ਕੰਡੀਸ਼ਨ 'ਚ ਟਰੈਕਟਰ ਹੈ ਜੀ। ਤੇ ਇਹਦੀ ਮਾਡਲ ਦੀ ਗੱਲ ਕਰੀਏ ਵੀ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ ਜੀ, ਛੱਤੀ ਤੀਹ ਹਾਲੈਂਡ, ਤੇ ਬਿਲਕੁਲ ਸਾਫ ਕੰਡੀਸ਼ਨ 'ਚ ਟਰੈਕਟਰ ਖੜਾ ਬਾਈ ਉਹਨਾਂ ਕੋਲ ਵੀਰੇ। ਤੇ ਜੇ ਆਪਾਂ ਬਾਈ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਨੌਂ ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ ਜੀ। ਨਾਲ ਦਾ ਹੀ ਸਾਰਾ ਕੁਝ ਨਾਲ ਦਾ ਹੀ ਆ। ਇਹ ਵੀ ਬਿਲਕੁਲ ਸਾਫ ਕੰਡੀਸ਼ਨ ਦੇ ਵਿੱਚ, ਟਾਇਰ ਜਿਹੜੇ ਇਹਦੇ ਹੈਗੇ ਨੇ, ਬਿਲਕੁਲ ਸਾਫ ਕੰਡੀਸ਼ਨ ਚ ਟਰੈਕਟਰ ਆ ਜੀ ਹਾਲੈਂਡ ਮਾਈਕੋ ਪੰਪ ਦੇ ਵਿੱਚ ਜੀ। ਹਾਂਜੀ ਬਾਈ, ਕਿੱਦਾਂ ਦੀ ਬਾਈ ਜੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਕਮੈਂਟ ਜ਼ਰੂਰ ਕਰਿਓ ਬਾਈ ਜੀ, ਲਾਈਕ ਵੀ ਜ਼ਰੂਰ ਕਰਿਓ ਵੀਡੀਓ ਨੂੰ ਤੇ ਵੀਡੀਓ ਨੂੰ ਕਰ ਦਿਆ ਕਰੋ ਜੀ ਵੱਧ ਤੋਂ ਵੱਧ ਸ਼ੇਅਰ। ਐਦਾਂ ਦੀਆਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਹੁੰਦੇ ਰਹਾਂਗੇ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਕਿਉਂਕਿ ਘੈਂਟ ਤੋਂ ਘੈਂਟ ਵੀਡੀਓ ਇੱਦਾਂ ਦੀ ਲੈ ਕੇ ਆਵਾਂਗੇ। ਸਬਸਿਡੀਆਂ ਬਾਰੇ ਵੀ ਦੱਸਾਂਗੇ, ਕਦੋਂ ਸਬਸਿਡੀ ਆਊਗੀ ਉਦੋਂ ਹੀ ਆਪਾਂ ਵੀਡੀਓ ਬਾਈ ਅਪਲੋਡ ਕਰ ਦਿਆ ਕਰਾਂਗੇ। ਤੇ ਸੈਕਿੰਡ ਹੈਂਡ ਟਰੈਕਟਰਾਂ ਬਾਰੇ, ਸੈਕਿੰਡ ਹੈਂਡ ਰੂਟਾਵੇਟਰਾਂ ਬਾਰੇ, ਟਰਾਲੀਆਂ ਬਾਰੇ ਜਿਹੜੀ ਵੀ ਬਾਈ ਵੀਡੀਓ ਆਉਂਦੀ ਆ, ਆਪਾਂ ਜਦੇ ਬਾਈ ਜੀ ਅਪਲੋਡ ਕਰ ਦਿੰਦੇ ਆ। ਬਾਕੀ ਕਿਸੇ ਵੀ ਵੀਰ ਨੇ ਬਾਈ ਵੀਡੀਓ ਪਵਾਉਣੀ ਹੋਵੇ, ਆਪਣੇ ਸੈਕਿੰਡ ਹੈਂਡ ਟਰੈਕਟਰ ਦੀ ਪਵਾਉਣੀ ਹੋਵੇ, ਸੈਕਿੰਡ ਹੈਂਡ ਕਿਸੇ ਵੀ ਰੂਟਾਵੇਟਰ ਦੀ, ਕਿਸੇ ਦੀ ਵੀ ਪਵਾਉਣੀ ਹੋਵੇ, ਤਾਂ ਮੇਰਾ ਨੰਬਰ ਆ ਜੀ ਸੱਤਰ ਅੱਠ ਤਿਹੱਤਰ ਪਚਾਸੀ ਤਿੰਨ ਸੌ ਤਰਿਆਨਵੇਂ ਜੀ। ਤਾਂ ਤੁਸੀਂ WhatsApp ਤੇ ਬਾਈ ਜੀ ਵਧੀਆ ਜੀ ਵੀਡੀਓ ਬਣਾ ਕੇ, ਤੁਸੀਂ ਪੰਦਰਾਂ ਸੋਲਾਂ ਸੈਕਿੰਡ ਦੀ ਵੀਡੀਓ ਬਣਾ ਕੇ ਤੁਸੀਂ ਮੈਨੂੰ ਸੈਂਡ ਕਰ ਦੇਣੀ ਹੈ। ਮੈਂ ਆਪਣੇ Instagram ਤੇ, YouTube ਤੇ ਸਾਰੇ ਕਿਤੇ ਬਾਈ ਤੁਹਾਡੇ ਇੰਪਲੀਮੈਂਟ ਦੀ ਵੀਡੀਓ ਪਾ ਦਿਆ ਕਰਨੀ ਹੈ ਤੇ ਨੰਬਰ ਬਾਈ ਵਿੱਚ ਆਪਾਂ ਤੁਹਾਡਾ ਦੇ ਦਿਆ ਕਰਨਾ। ਕਿਸੇ ਨੇ ਵੀ ਵੀਡੀਓ ਪਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਬਾਈ ਦੱਸ ਦਿਆ ਕਰੋ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।